ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਤੇ ਸਤ ਬਿਸਮਿੱਲਾ। ਅੱਛਾ, ਅਕਸਰ ਮੇਰੀ ਲਾਈਵ ਤੇ, ਭਾਵੇਂ ਉਹ ਇੰਸਟਾਗ੍ਰਾਮ ਤੇ ਹੋਵੇ ਜਾਂ ਟਿਕਟੌਕ ਤੇ ਹੋਵੇ, ਲੋਕ ਜਦੋਂ ਅਸੀਂ ਸ਼ਾਹਮੁਖੀ 'ਚ, ਜਿਹੜਾ ਕਿ ਸਕ੍ਰਿਪਟ ਲਿਪੀ ਹੈਗੀ ਹੈ ਪੰਜਾਬੀ ਦੀ ਦੂਜੀ ਲਿਪੀ ਗੁਰਮੁਖੀ ਦੇ ਇਲਾਵਾ, ਜਿਹੜੀ ਲਹਿੰਦੇ ਪੰਜਾਬ 'ਚ ਵਰਤੀ ਜਾਂਦੀ ਹੈ, ਉਹਦੇ ਅੰਦਰ ਜਦੋਂ ਵੀ ਕੋਈ ਕੁਝ ਲਿਖਦਾ ਹੈ ਤੇ ਚੜ੍ਹਦੇ ਪੰਜਾਬ ਵਾਲੇ ਅਕਸਰ ਕਹਿੰਦੇ ਨੇ ਇਹ ਉਰਦੂ ਲਿਖੀ ਹੋਈ ਹੈ। ਤੇ ਮੈਂ ਉਹਦੇ ਤੇ ਉਹਨਾਂ ਨੂੰ ਟੋਕਨੀ ਆ ਕਿ ਜੀ ਇਹ ਉਰਦੂ ਨਹੀਂ ਹੈ, ਇਹ ਤੇ ਸ਼ਾਹਮੁਖੀ ਹੈਗੀ ਹੈ। ਫਿਰ ਉਹ ਮੇਰੇ ਤੋਂ ਮੁੜ ਸਵਾਲ ਕਰਦੇ ਨੇ ਕਿ ਸ਼ਾਹਮੁਖੀ ਤੇ ਉਰਦੂ 'ਚ ਅੰਤਰ ਫਰਕ ਕੀ ਵੇ? ਅੱਛਾ, ਸ਼ਾਹਮੁਖੀ ਜਿਹੜੀ ਹੈ ਉਹ ਲਿਪੀ ਹੈ, ਲਿਪੀ ਜਿਹਨੂੰ ਸਕ੍ਰਿਪਟ ਤੇ ਉਰਦੂ 'ਚ ਰਸਮੁਲ ਖਤ ਵੀ ਆਖੀਦਾ ਹੈ। ਤੇ ਉਰਦੂ ਜਿਹੜੀ ਹੈ ਨਾ ਉਹ ਬੋਲੀ ਹੈ, ਯਾਨੀ ਕਿ ਬੋਲਣ 'ਚ ਜਿਹੜੀ ਇੱਕ ਭਾਸ਼ਾ ਹੁੰਦੀ ਹੈ, ਬੋਲੀ, ਉਹ ਹੈਗੀ ਹੈ। ਉਰਦੂ ਦੀ ਜਿਹੜੀ ਲਿਪੀ ਹੈ, ਸਕ੍ਰਿਪਟ ਹੈਗਾ, ਉਹ ਸ਼ਾਹਮੁਖੀ ਤੋਂ ਬੋਰੋਡ ਹੈ, ਉਹਦੇ ਤੋਂ ਉਹਨਾਂ ਨੇ ਉਧਾਰੇ ਲਿਆ ਹੈ, ਠੀਕ ਹੈ। ਕਿਉਂਕਿ ਉਰਦੂ ਦੀ ਜਿਹੜੀ ਕਹਿਣਾ ਚਾਹੀਦਾ ਲਿਖਤ ਪੜਤ ਹੈ, ਉਹ ਬਹੁਤ ਬਾਅਦ 'ਚ ਸ਼ੁਰੂ ਹੋਈ ਹੈ, ਜਦ ਕਿ ਸ਼ਾਹਮੁਖੀ ਪੰਜਾਬੀ ਵਾਸਤੇ ਬਾਰ੍ਹਵੀਂ ਸਦੀ ਤੋਂ ਵਰਤੀ ਜਾ ਰਹੀ ਹੈ। ਇਹਦੇ ਅੰਦਰ ਸਾਨੂੰ ਸਭ ਤੋਂ ਪਹਿਲਾ ਤੇ ਵੱਡਾ ਕਲਾਮ ਜਿਹੜਾ ਬਾਬਾ ਫਰੀਦ ਦੀ ਬਾਣੀ ਉਹ ਲੱਭਦੀ ਹੈ, ਜਿਹੜੀ ਸ਼ਾਹਮੁਖੀ ਲਿਪੀ 'ਚ ਲਿਖੀ ਗਈ ਹੈ। ਮਸਲਾ ਫਿਰ ਜਿਉਂ ਦਾ ਤਿਉਂ ਉੱਥੇ ਦਾ ਉੱਥੇ ਹੀ ਕਿ ਫਿਰ ਉਰਦੂ ਤੇ ਸ਼ਾਹਮੁਖੀ 'ਚ ਅੰਤਰ ਕੀ ਵੇ? ਅੱਛਾ, ਜਿੰਜ ਮੈਂ ਪਹਿਲੇ ਤੁਹਾਨੂੰ ਦੱਸਿਆ ਕਿ ਸ਼ਾਹਮੁਖੀ ਜਿਹੜੀ ਹੈ ਉਹ ਲਿਪੀ ਹੈ, ਰਸਮੁਲ ਖਤ ਹੈ, ਉਹ ਪਰਸ਼ੀਓ ਅਰੈਬਿਕ, ਮਤਲਬ ਅਰਬੀ ਤੇ ਫਾਰਸੀ ਲਿਪੀਆਂ ਤੋਂ ਅਖਜ਼ ਕੀਤਾ ਗਿਆ, ਉਸ ਤੋਂ ਲਿਆ ਗਿਆ ਹੈ, ਉਸ ਤੋਂ ਇੰਸਪਾਇਰ ਹੋ ਕੇ ਪੰਜਾਬੀ ਵਾਸਤੇ ਇਹ ਪੰਜਾਬ ਦੇ ਇਲਾਕੇ 'ਚ ਵਰਤਿਆ ਗਿਆ ਹੈ। ਉਹਨੂੰ ਕਹਿੰਦੇ ਨੇ ਸ਼ਾਹਮੁਖੀ, ਯਾਨੀ ਕਿ ਸ਼ਾਹਾਂ ਦੇ ਮੁਖ ਤੋਂ। ਹਾਲਾਂਕਿ ਉਹ ਲਿਖਤ ਪੜਤ ਵਾਲੀ ਗੱਲ ਹੈ, ਪਰ ਉਹ ਉਂਝ ਹੀ ਕਹਿਣ 'ਚ ਉਹਨਾਂ ਨੂੰ ਕਹਿੰਦੇ ਨੇ ਕਿ ਸ਼ਾਹਾਂ ਦੇ ਮੁਖ ਤੋਂ ਨਾ, ਕਿ ਉਹ ਸ਼ਾਹ ਹੋ ਗਏ, ਸ਼ਾਹ ਹੋਰੀਂ ਜਿਹੜੇ ਸਨ ਉਹ ਉਹਦੇ 'ਚ ਲਿਖਦੇ ਹੁੰਦੇ ਸੀ। ਹੁਣ ਜਿਹੜੇ ਸ਼ਾਹ ਨੇ ਉਹਨਾਂ ਦਾ ਜੇ ਤੁਸੀਂ ਬੈਕਗਰਾਊਂਡ ਜਾਂ ਪਿਛੋਕੜ ਵੇਖੋ ਤੇ ਉਹ ਸਾਰੇ ਅਰਬ ਤੋਂ ਜਾਂ ਫਾਰਸ ਤੋਂ ਉਹਨਾਂ ਦੇ ਵੱਡ ਵਡੇਰੇ ਜਾਂ ਪੁਰਖ ਆਏ ਸਨ ਤੇ ਉਹਨਾਂ ਦੇ ਘਰਾਂ 'ਚ ਜਿਹੜੀ ਜਾਂ ਮਾਂ ਬੋਲੀ ਕਹਿ ਲਓ ਉਹਨਾਂ ਦੀ, ਪੰਜਾਬ 'ਚ ਆਉਣ ਤੋਂ ਪਹਿਲੇ ਉਹ ਉਹਨਾਂ ਦੀ ਅਰਬੀ ਤੇ ਫਾਰਸੀ ਹੁੰਦੀ ਸੀ। ਜਦ ਉਹਨਾਂ ਦੀ ਆਮਦ ਹੋਈ ਪੰਜਾਬ ਦੇ ਖਿੱਤੇ 'ਚ, ਥਾਂ 'ਚ, ਤੇ ਉਹ ਆਪਣੇ ਨਾਲ ਫਾਰਸੀ ਬੋਲੀ ਤੇ ਫਾਰਸੀ ਦੇ ਨਾਲ ਨਾਲ ਅਰਬੀ ਦੇ ਬਥੇਰੇ ਜਿਹੜੇ ਨੇ ਨਾ ਵੰਨ ਸੁਵੰਨੇ ਅਲਫਾਜ਼ ਜਿਹੜੇ ਨਾ ਉਹ ਲੈ ਕੇ ਆਏ। ਤੇ ਨਾਲੇ ਜਿਹੜਾ ਕਹਿਣਾ ਚਾਹੀਦਾ ਜਿਹੜੀ ਦਰਬਾਰੀ ਬੋਲੀ ਰਹੀ ਹੈ ਉਹ ਫਾਰਸੀ ਰਹੀ ਹੈ ਪੰਜਾਬ ਦੀ। ਈਵਨ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵੇਲੇ ਦੀ ਜੇ ਗੱਲ ਕਰੀਏ, ਉਸ ਵੇਲੇ ਵੀ ਦਰਬਾਰੀ ਬੋਲੀ ਫਾਰਸੀ ਸੀ ਤੇ ਉਹਨਾਂ ਦੇ ਵਾਸਤੇ ਸੌਖਾ ਹੁੰਦਾ ਸੀ ਕਿ ਜਿਸ ਲਿਪੀ 'ਚ ਫਾਰਸੀ ਲਿਖੀ ਜਾ ਰਹੀ ਹੈ ਉਸੇ ਲਿਪੀ ਦੇ ਨਾਲ ਉਹ ਪੰਜਾਬੀ ਨੂੰ ਭੋਗ ਲੈਣ। ਤਾਂ ਕਰਕੇ ਇਹ ਸ਼ਾਹਮੁਖੀ, ਜਿਹੜਾ ਕਿ ਇੰਡੀਜੀਨਸ ਸਕ੍ਰਿਪਟ ਨਹੀਂ ਹੈ, ਮਤਲਬ ਦੇਸੀ ਲਿਪੀ ਨਹੀਂ ਹੈ, ਬਾਹਰੋਂ ਆਈ ਹੈ, ਅਰਬ ਤੇ ਫਾਰਸ ਤੋਂ ਆਈ ਹੈ, ਉਹਦੇ ਨਾਲ ਉਹਨਾਂ ਨੇ ਪੰਜਾਬੀ ਲਿਖਣਾ ਪੜ੍ਹਨਾ ਸ਼ੁਰੂ ਕਰਤੀ।
ਜਦੋਂ ਉਰਦੂ ਨੂੰ ਬਣਾਇਆ ਗਿਆ ਤੇ ਉਹਦੇ ਵਾਸਤੇ, ਕਿਉਂਕਿ ਉਰਦੂ ਬੋਲੀ ਜਿਹੜੀ ਹੈ ਉਹ ਪਹਿਲੇ ਹਿੰਦੁਸਤਾਨੀ ਹੁੰਦੀ ਸੀ, ਉਹਨੂੰ ਉਹਦਾ ਇੱਕ ਨਾਂ, ਇੱਕ ਉਹਦਾ ਇੱਕ ਹੋਰ ਜਿਹੜੀ ਤੁਸੀਂ ਸ਼ਕਲ ਨੂੰ ਜਾਂ ਬਣਤਰ ਨੂੰ ਤੁਸੀਂ ਰੇਖਤਾ ਵੀ ਕਹਿ ਸਕਦੇ ਹੋ। ਜਦੋਂ ਉਰਦੂ ਦਾ ਵਜੂਦ ਆਇਆ ਤੇ ਉਹਦੇ ਅੰਦਰ ਜਿਹੜੀ ਉਰਦੂ ਦੀ ਜਿਹੜੀ ਲਿਪੀ ਸੀ, ਉਹ ਪਹਿਲੇ ਜਦੋਂ ਇਹਦਾ ਨਾਂ ਹਿੰਦੁਸਤਾਨੀ ਸੀ ਤੇ ਉਹ ਦੇਵਨਾਗਰੀ ਲਿਪੀ 'ਚ ਲਿਖੀ ਜਾਂਦੀ ਸੀ। ਪਰ ਜਦੋਂ ਉਰਦੂ ਨੂੰ ਵਰਤਿਆ ਗਿਆ ਪੰਜਾਬ ਨੂੰ ਵੰਡਣ ਵਾਸਤੇ ਕਿ ਜੀ ਮੁਸਲਮਾਨਾਂ ਨੂੰ ਇੱਕ ਤੁਸੀਂ ਅਲੱਗ ਭਾਸ਼ਾ ਦਿਓ, ਬੋਲੀ ਦਿਓ, ਤਾਕਿ ਉਹ ਪੰਜਾਬੀਆਂ ਨੂੰ ਅਸੀਂ ਇਹ ਦੱਸਣਾ ਹੈ ਕਿ ਤੁਸੀਂ ਪੰਜਾਬੀ ਨਹੀਂ ਹੋ, ਤੁਸੀਂ ਮੁਸਲਮਾਨ ਹੋ, ਤੁਸੀਂ ਸਿੱਖ ਹੋ, ਤੁਸੀਂ ਹਿੰਦੂ ਹੋ, ਤੁਸੀਂ ਫਲਾਂ ਤੇ ਢਿਮਕਣਾ ਹੋ। ਉਸ ਮਾਮਲੇ 'ਚ ਹੁਣ ਜਦੋਂ ਉਰਦੂ ਨੂੰ ਫੋਰਟ ਵਿਲੀਅਮ ਕਾਲਜ 'ਚ ਸਿੰਥੈਟਿਕਲੀ ਜਾਂ ਇੱਕ ਉਹਦੀ ਉਹਨੂੰ ਉਹਦੀ ਬਣਤਰ ਕੀਤੀ ਗਈ ਤੇ ਉਹਦੇ ਵਿੱਚ ਉਹਦੀ ਜਿਹੜੀ ਲਿਪੀ ਸੀ ਕਿ ਉਹਨੂੰ ਲਿਖਿਆ ਕਿਹੜੀ ਲਿਪੀ ਦੇ ਨਾਲ ਜਾਏਗਾ, ਉਹਦੇ ਅੰਦਰ ਉਹਨਾਂ ਨੇ ਸ਼ਾਹਮੁਖੀ ਦੇ ਜਿਹੜੇ ਅੱਖਰ ਨੇ ਨਾ, ਉਹ ਉਹਨਾਂ ਨੇ ਵਿੱਚ ਵਾੜ ਤੇ ਕਿ ਹੁਣ ਜਿਹੜੀ ਉਰਦੂ ਬੋਲੀ ਹੈ ਨਾ, ਉਹ ਤੁਸੀਂ ਸ਼ਾਹਮੁਖੀ ਦੇ ਅੱਖਰਾਂ, ਯਾਨੀ ਅਲਿਫ, ਬੇ, ਪੇ, ਤੇ, ਟੇ, ਯੇ, ਉਹਦੇ ਨਾਲ ਲਿਖੋਗੇ। ਪਰ ਜਿੱਥੇ ਗੱਲ ਆਂਦੀ ਅੱਖਰਾਂ ਦੀ ਗਿਣਤੀ ਦੀ, ਤੇ ਸ਼ਾਹਮੁਖੀ 'ਚ ਅੱਖਰ ਜਿਹੜੇ ਨੇ ਉਹ ਵਾਧੂ ਨੇ, ਕਿਉਂਕਿ ਸ਼ਾਹਮੁਖੀ ਪੰਜਾਬੀ ਵਾਸਤੇ ਉਹਨਾਂ ਨੇ ਡਿਵੈਲਪ ਕੀਤੀ ਸੀ ਤੇ ਉਹ ਵਰਤੀ ਜਾਂਦੀ ਸੀ। ਤੇ ਉਹਦੇ ਅੰਦਰ ਤੁਹਾਨੂੰ ਪਤਾ ਕਿ ਜਿਹੜੀਆਂ ਆਵਾਜ਼ਾਂ ਨੇ ਪੰਜਾਬੀ ਦੀ, ਉਹ ਣਾਣਾ ਤੇ ਅੰਗਾ ਜਾਂ ਅੰਗਿਆ, ਠੀਕ, ਉਹ ਜਿਹੜੀਆਂ ਆਵਾਜ਼ਾਂ ਨੇ ਉਹ ਉਰਦੂ 'ਚ ਨਹੀਂ ਨੇ, ਉਹ ਉਰਦੂ 'ਚ ਨਹੀਂ ਨੇ। ਤੇ ਉਸ ਕਰਕੇ ਜਾਂ ਅੜਲਾਮ ਦੀ ਜਿਹੜੀ ਆਵਾਜ਼ ਹੈ, ਠੀਕ ਹੈ, ਤੇ ਉਹ ਜਾਂ ਅੜਨੂਨ ਹੋ ਗਿਆ, ਤੇ ਇਹ ਜਿਹੜੀਆਂ ਆਵਾਜ਼ਾਂ ਨੇ ਇਹ ਉਰਦੂ 'ਚ ਇਹਨਾਂ ਦਾ ਕੋਈ ਯੂਜ਼ ਨਹੀਂ ਸੀ, ਇਹਨਾਂ ਦੀ ਕੋਈ, ਕਹਿਣਾ ਚਾਹੀਦਾ ਨਾ ਕਿ ਵਰਤੋਂ ਨਹੀਂ ਸੀ। ਤੇ ਉਸ ਕਰਕੇ ਉਹ ਅੱਖਰ ਉਰਦੂ ਬੋਲੀ ਵਾਸਤੇ ਉਹ ਕੱਢ ਤੇ। ਤਾਂ ਕਰਕੇ ਉਰਦੂ ਬੋਲੀ ਦੇ ਜਿਹੜੀ ਜਦੋਂ ਲਿਖੀ ਜਾਂਦੀ ਹੈ, ਉਹਦੇ ਅੱਖਰ ਸੈਂਤੀ ਨੇ, ਜਦ ਕਿ ਸ਼ਾਹਮੁਖੀ ਦੇ ਜਿਹੜੇ ਅੱਖਰ ਨੇ ਉਹ ਕਹਿੰਦੇ ਨੇ ਕਿ ਉਨਤਾਲੀ ਜਾਂ ਚਾਲੀ। ਇਹ ਵੰਨ ਸਵੰਨੇ ਜਿਹੜੀ ਉਹ ਰਿਸਰਚ ਹੋਈ ਹੈ, ਉਸ ਹਿਸਾਬ ਦੇ ਨਾਲ ਮੈਂ ਗੱਲ ਕਰ ਰਹੀ ਹਾਂ। ਇੱਕ ਹੋਰ ਮਿਸਾਲ ਇਸ ਵੇਲੇ ਮੈਂ ਦਵਾਂਗੀ ਕਿ ਜਦੋਂ ਅਸੀਂ ਅੰਗਰੇਜ਼ੀ ਦੀ ਗੱਲ ਕਰਦੇ ਹਾਂ ਕਿ ਜੀ ਅੰਗਰੇਜ਼ੀ ਭਾਸ਼ਾ ਜਿਹੜੀ ਹੈ ਜਾਂ ਬੋਲੀ ਹੈ, ਤੇ ਅਕਸਰ ਅਸੀਂ ਉਹ ਜਿਹੜੇ ਅੰਗਰੇਜ਼ੀ ਦੇ ਅੱਖਰ ਨੇ ਜਾਂ ਅਲਫਾਬੈਟਸ ਨੇ, ਉਸ ਉਹਨਾਂ ਨੂੰ ਵੀ ਅਸੀਂ ਅੰਗਰੇਜ਼ੀ ਕਹਿ ਛੱਡਨੇ ਆਂ ਕਿ ਅੰਗਰੇਜ਼ੀ ਦੇ ਅੱਖਰ ਨੇ, ਜਦ ਕਿ ਉਹੀ ਅੱਖਰ ਤੁਹਾਨੂੰ ਲੱਭਣਗੇ ਫਰੈਂਚ ਬੋਲੀ 'ਚ ਰਲਦੇ ਮਿਲਦੇ, ਜਾਂ ਨੋਰਸਕ ਦੀ ਬੋਲੀ 'ਚ, ਜਾਂ ਇਟਾਲੀਅਨ 'ਚ, ਜਾਂ ਸਪੈਨਿਸ਼ 'ਚ, ਉਹ ਜ਼ਰਾ ਆਵਾਜ਼ਾਂ ਦੇ ਰੱਦੋ ਬਦਲ ਤੇ ਪਰਿਵਰਤਨ ਦੇ ਨਾਲ, ਜਾਂ ਅੱਖਰ ਜਿਹੜੇ ਨੇ ਨਾ ਉਹ ਜਿਹੜੇ ਨਾ ਉਹ ਉੱਤੇ ਹੇਠਾਂ ਹੁੰਦੇ ਨੇ, ਜਾਂ ਉਹਨਾਂ ਦੀ ਜਿਹੜੀ ਉਹ ਮਾਤਰਾਵਾਂ ਕਹਿ ਲਓ ਜਾਂ ਇਰਾਬ ਕਹਿ ਲਓ ਉਹਨਾਂ ਨੂੰ, ਉਹ ਜ਼ਰਾ ਵੱਖਰੇ ਹੁੰਦੇ ਨੇ, ਪਰ ਉਹ ਹੁੰਦੇ ਬੇਸਿਕ ਜਿਹੜੇ ਨੇ ਨਾ ਉਹ ਉਹੀ ਨੇ। ਤੇ ਇਹ ਉਹੀ ਗੱਲ ਹੈ ਕਿ ਲਿਪੀ ਜਿਹੜੀ ਹੈ ਉਹ ਬੋਲੀ ਤੋਂ ਵੱਖਰੀ ਹੁੰਦੀ ਹੈ, ਤੇ ਅਕਸਰ ਬੋਲੀਆਂ ਦੀ ਲਿਪੀ ਜਿਹੜੀ ਹੈ ਉਹ ਇੱਕ ਤੋਂ ਵੱਧ ਵੀ ਹੁੰਦੀ ਹੈ।
ਇਹ ਖਾਲੀ ਪੰਜਾਬੀ ਬੋਲੀ ਨਹੀਂ ਹੈ ਜਿਹਦੀ ਇੱਕ ਤੋਂ ਵੱਧ ਲਿਪੀਆਂ ਹੈ ਨੇ, ਹੋਰ ਵੀ ਬੋਲੀਆਂ ਨੇ। ਬਲਕਿ ਇੱਥੇ ਮਿਸਾਲ ਦੇ ਤੌਰ ਤੇ ਜੇ ਉਈਗਰ ਭਾਸ਼ਾ ਦੀ ਗੱਲ ਕਰੀਏ ਤੇ ਉਹਦੀ ਤਿੰਨ ਲਿਪੀਆਂ ਨੇ ਜਿਹੜੀ ਹਯਾਤ ਨੇ। ਇੱਕ ਤੇ ਹੈ ਅਰਬਿਕ, ਇੱਕ ਹੈ ਜੀ ਸਿਰਿਲਿਕ ਤੇ ਦੂਜੀ ਹੈ ਜੀ, ਸੌਰੀ, ਤੀਜੀ ਹੈ ਜੀ ਲਾਟਿਨ, ਲਾਤੀਨੀ। ਤੇ ਇਹ ਖਾਲੀ ਪੰਜਾਬੀ ਬੋਲੀ ਨਹੀਂ ਹੈ ਕਿ ਜਿਹਦੀ ਇੱਕ ਤੋਂ ਵੱਧ ਲਿਪੀ ਹੈ ਤੇ ਅਸੀਂ ਇੰਨਾ ਰੌਲਾ ਪਾ ਕੇ ਬੈਠੇ ਹਾਂ ਕਿ ਗੁਰਮੁਖੀ ਹੋਣੀ ਚਾਹੀਦੀ ਹੈ, ਸ਼ਾਹਮੁਖੀ ਹੋਣੀ ਚਾਹੀਦੀ ਹੈ। ਕਿ ਹੁਣ ਤੇ ਅਸੀਂ ਸਾਰੇ ਜਿਹੜੇ ਨੇ ਨਾ, ਅਕਸਰ ਲੋਕ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕ ਜਦੋਂ ਆਪਸ 'ਚ ਗੱਲਬਾਤ ਕਰਦੇ ਨੇ ਤੇ ਅਸੀਂ ਤੇ ਰੋਮਨ 'ਚ ਆ ਜਾਂਦੇ ਹਾਂ। ਹਾਲਾਂਕਿ ਰੋਮਨ ਜਿਹੜੀ ਜਿਹੜਾ ਉਹ ਲਿਪੀ ਹੈ, ਉਹ ਬਿਲਕੁਲ ਸੰਪੂਰਨ ਤੇ ਭਰਪੂਰ ਲਿਪੀ ਨਹੀਂ ਹੈ, ਪਰ ਉਹ ਕੰਮ ਚਲਾਊ ਦਾ ਕਮ ਤੇ ਅਸੀਂ ਕਰ ਰਹੇ ਹੁੰਦੇ ਹਾਂ ਨਾ ਆਪਣੀ ਸੋਚ ਦੇ ਹਿਸਾਬ ਨਾਲ। ਤੇ ਮੈਂ ਉਮੀਦ ਕਰਨੀ ਆ ਕਿ ਹੁਣ ਤੁਹਾਨੂੰ ਫਰਕ ਜਿਹੜਾ ਉਹ ਲੱਗ ਗਿਆ ਹੋਗਾ ਪਤਾ ਕਿ ਜੀ ਉਰਦੂ ਜਿਹੜੀ ਹੈ ਉਹ ਬੋਲੀ ਹੈ, ਸ਼ਾਹਮੁਖੀ ਲਿਪੀ ਹੈ। ਸ਼ਾਹਮੁਖੀ ਦੀ ਜਿਹੜੀ ਇਬਤਦਾ ਹੋਈ ਹੈ ਜਾਂ ਜਨਮ ਹੋਇਆ ਹੈ, ਉਹਦਾ ਪੰਜਾਬੀ ਦੇ ਨਾਲ ਤਾਲੁਕ ਵਾਸਤਾ ਹੈ। ਉਰਦੂ ਬਾਅਦ ਚ ਬਣਾਈ ਗਈ, ਫਿਰ ਜਦੋਂ ਉਹਦੀ ਲਿਖਤ ਪੜਤ ਦਾ ਮਾਮਲਾ ਹੋਇਆ ਤੇ ਉਹ ਉਹਨਾਂ ਨੇ ਖੋਹ ਕੇ ਸ਼ਾਹਮੁਖੀ ਦੀ ਲਿਪੀ ਜਿਹੜੀ ਹੈ ਨਾ ਉਹਦੇ ਵਾਸਤੇ ਵਰਤ ਲਈ, ਤੇ ਹੁਣ ਅਸੀਂ ਉਰਦੂ ਜਿਹੜੀ ਹੈ ਉਹ ਸ਼ਾਹਮੁਖੀ ਦੇ ਉਹਨਾਂ ਅੱਖਰਾਂ ਦੇ ਨਾਲ ਲਿਖਣੇ ਆਂ ਜਿਹਦੇ ਅੰਦਰ ਸਾਡੇ ਬਾਬਾ ਫਰੀਦ ਨੇ ਸੁਨੱਖੀ ਤਰੀਨ ਬਾਣੀ ਲਿਖੀ ਸੀ। ਤੇ ਰੱਬ ਰਾਖਾ।